ਦੋਸਤੋ ਵਾਹਿਦੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐ ਇਸ ਵੇਲੇ ਅਸੀਂ ਖਨੌਰੀ ਬਾਰਡਰ ਤੇ ਆ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਗਵਰਨਮੈਂਟ ਨੂੰ ਕਿਹਾ ਹੈ ਕਿ ਬਾਰਡਰ ਖੋਲੋ ਉਹਦੇ ਮਾਮਲੇ 'ਚ ਅੱਜ ਇੱਥੇ 14 ਤਰੀਕਾ ਤੇ 14 ਤਰੀਕ ਨੂੰ ਦੋਨਾਂ ਫੋਰਮਾਂ ਦੀ ਮੀਟਿੰਗ ਹੋਣੀ ਐ ਪਹਿਲਾ ਐਸਪੀਐਮ ਨੌਨ ਪੋਲੀਟੀਕਲ ਦੇ ਆਗੂ ਸਹਿਬਾਨ ਫਟਾਫਟ ਆ ਰਹੇ ਨੇ ਇਧਰ ਦੇਖ ਸਕਦੇ ਹੋ ਤੁਸੀਂ ਇਹ ਗੱਡੀਆਂ ਆ ਰਹੀਆਂ ਨੇ ਸਾਰੇ ਆਗੂ ਸਾਬਾਨਾ ਨੇ ਸਾਰੇ ਆਗੂ ਆ ਰਹੇ ਨੇ ਤੇ ਇੱਥੇ ਮੀਟਿੰਗ ਹੋਣੀ ਹੈ ਉਸ ਤੋਂ ਬਾਅਦ ਉਹਨਾਂ ਫਰਮਾਂ ਦੀ ਸਾਂਝੀ ਮੀਟਿੰਗ ਹੋਣੀ ਹੈ ਮੈਂ ਜਿਹੜੀ ਇੱਦਾਂ ਦੀ ਵੀਡੀਓ ਦੇ ਮਾਧਿਅਮ ਤੋਂ ਤੁਹਾਨੂੰ ਮੈਂ ਜਿਹੜੀ ਗੱਲ ਕਹਿਣੀ ਚਾਹਣਾ ਹੈ ਕਿ ਸਭ ਤੋਂ ਪਹਿਲੀ ਤਾਂ ਇੰਪੋਰਟੈਂਟ ਗੱਲ ਦੋਸਤੋ ਸਮਝਣ ਵਾਲੀ ਇਹ ਆ ਕਿ ਜਿਸ ਵੀ ਸਮੇਂ ਹਰਿਆਣਾ ਗਵਰਨਮੈਂਟ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜਾਂ ਸੁਪਰੀਮ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੀ ਹੋਈ ਇਹਨਾਂ ਬੈਰੀਕੇਡਾਂ ਨੂੰ ਖੋਲਦੀ ਹੈ ਤਾਂ ਫਿਰ ਆਪਣਾ ਸਾਰਿਆਂ ਦਾ ਇੱਕ ਪ੍ਰੋਗਰਾਮ ਹੈ ਜਿਹੜਾ ਅੱਜ ਇੱਥੇ ਉਲੀਕਿਆ ਜਾਣਾ ਵੈਸੇ ਆਪਣੀ ਜਥੇਬੰਦੀ ਦੀ ਜੋ ਮੀਟਿੰਗ ਹੋ ਚੁੱਕੀ ਆ ਪਰਸੋਂ ਉਸ ਮੀਟਿੰਗ ਦੇ ਵਿੱਚ ਫੈਸਲਾ ਹੋ ਚੁੱਕਿਆ ਕਿ ਅਸੀਂ ਦਿੱਲੀ ਮੂਵ ਕਰਾਂਗੇ ਦਿੱਲੀ ਲਈ ਸਾਡੀ ਤਿਆਰੀ ਹੈ ਉਹਦੇ ਲਈ ਸਾਡੀਆਂ ਸੰਗਠਾਾਂ ਨੇ ਆਪਦੇ ਟਰੈਕਟਰਾਂ ਦੀਆਂ ਟਰਾਲੀਆਂ ਦੇ ਸੰਦ ਸਾਰਾ ਸਮਾਨ ਤਿਆਰ ਕਰਨਾ ਸ਼ੁਰੂ ਕਰ ਲਿਆ ਮੋਰਚੇ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਸੰਗਠਨਾਵਧਨੀਆਂ ਸ਼ੁਰੂ ਹੋ ਗਈਆਂ ਨੇ ਮੈਂ ਇਹਦੇ ਨਾਲ-ਨਾਲ ਗੱਲ ਕਰਨੀ ਚਾਹਣਾ ਹੈ ਕਿ ਜਿਹੜੇ ਮੋਰਚੇ ਨੂੰ ਪਿਆਰ ਕਰਨ ਵਾਲੇ ਲੋਕ ਨੇ ਜਿਹੜੇ ਕਿਸਾਨੀ ਦੇ ਅੰਦੋਲਨ ਨੂੰ ਪਿਆਰ ਕਰਨ ਵਾਲੇ ਲੋਕਾਂ ਲੋਕ ਨੇ ਉਹਨਾਂ ਦਾ ਕੀ ਰੋਲ ਹੈ ਆਹ ਜਿਹੜੀ ਸਾਹਮਣੇ ਜਵਾਲ ਖੜੀ ਆ ਤੁਹਾਡੇ ਸਾਰਿਆਂ ਦੇ ਤੁਸੀਂ ਦੇਖ ਰਹੇ ਹੋ ਬੰਦਾ ਬਾਹ ਖੜੀ ਕਰੇ ਵਿੱਚ ਚੜ ਕੇ ਤਾਂ ਮੇਰਾ ਖਿਆਲ ਹੈ ਹੱਥ ਨੰਗਾ ਦਿਸਦਾ ਨਹੀਂ ਇਹ ਉਹ ਥਾਂ ਹੈ ਉਹ ਖੇਤ ਹੈ ਜਿੱਥੇ ਚਾਰ ਪੰਜ ਕਿੱਲੇ ਕਣਕ ਸਾਡੇ ਕਿਸਾਨਾਂ ਦੀ ਲਤਣ ਕੇ ਬਰਬਾਦ ਹੋਈ ਮਰੀ ਸੀ ਤੇ ਜੀ ਇਹਨਾਂ ਵੀਰਾਂ ਨੂੰ ਇੱਕ ਰਿਕੁਐਸਟ ਕੀਤੀ ਸੀ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਪ੍ਰਭਾ ਅਸੀਂ ਜਿਹੜਾ ਤੁਹਾਡਾ ਨੁਕਸਾਨ ਹੋਇਆ ਹੈ ਇਹਦੀ ਪਰਪਾਈ ਕਰਾਂਗੇ ਚਾਹੇ ਸਾਨੂੰ ਝੋਲੀ ਅੱਡ ਕੇ ਕੱਲੇ-ਕੱਲੇ ਘਰੇ ਜਾ ਕੇ ਲਿਆਉਣਾ ਪਵੇ ਮੰਗ ਕੇ ਤੁਹਾਡਾ ਜਿੰਨਾ ਨੁਕਸਾਨ ਹੋਇਆ ਤੁਹਾਡੇ ਦਾਣਿਆਂ ਦੀ ਪਰਪਾਈ ਕਰਾਂਗੇ ਪਰ ਮੈਂ ਤਨਮਾਦੀਆਂ ਉਹਨਾਂ ਵੀਰਾਂ ਦਾ ਉਹਨਾਂ ਨੇ ਕਿਹਾ ਕੀ ਉਹਨਾਂ ਨੇ ਕਿਹਾ ਕਿ ਜੇ ਇਹ ਨੁਕਸਾਨ ਹੋ ਗਿਆ ਅੱਛੇ ਦਾ ਕੁਛ ਨਹੀਂ ਲੈਣਾ ਤੇ ਉਹ ਜਿਸ ਵੇਲੇ ਆ ਜਵਾਰ ਬੀਜ ਦਾ ਬਰਦਾਸੀ ਨੌਜਵਾਨ ਉਸ ਵੇਲੇ ਜਿਹੜੀ ਉਹਨੇ ਗੱਲ ਕਹੀ ਬੜੀ ਵੱਡੀ ਗੱਲ ਕਹੀ ਇਹ ਤੋਂ ਪਤਾ ਲੱਗਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਉੱਪਰ ਵਾਲਾ ਵਾਹਿਗੁਰੂ ਅਕਾਲ ਪੁਰਖ ਤੁਹਾਡੇ ਨਾਲ ਹੈ ਉਹ ਵੀਰ ਨੇ ਕਿਹਾ ਕਿ ਜਿਹੜੇ ਸਾਡੀ ਪੰਜ ਕਿੱਲੇ ਮਰੀ ਹੈ ਇਸ ਪੰਜ ਕਿੱਲਾਂ ਦੇ ਦਾ ਜਿਹੜਾ ਝਾੜ ਸੀ ਜਿਹੜਾ ਫਸਲ ਹੋਣੀ ਸੀ ਸਾਡਾ ਇੱਥੇ ਕਾਫੀ ਖੇਤ ਆ ਉਸ ਖੇਤ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਨੇ ਪੂਰੀ ਕਰਤੀ ਸਾਡਾ ਸਾਰੀ ਫਸਲ ਦਾ ਝਾੜ ਆਸ ਪੜੋਸ ਇਲਾਕੇ ਨਾਲੋਂ ਵੱਧ ਨਿਕਲਿਆ ਅਸੀਂ ਨਹੀਂ ਲੈਣਾ ਹੱਥ ਜੋੜ ਕੇ ਬੇਨਤੀ ਕਰਕੇ ਗਿਆ ਕਿ ਸਾਡੇ ਵਾਸਤੇ ਕਿਸੇ ਨੂੰ ਤਕਲੀਫ ਨਾ ਦੇ। ਸੋ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਜਿਹੜੇ ਚਿਹਰੇ ਨੇ ਹੋਰ ਬਹੁਤ ਸਾਰੀਆਂ ਜਿਹੜੀਆਂ ਰੂਹਾਂ ਨੇ ਇਸ ਮੋਰਚੇ ਨਾਲ ਜੁੜੇ ਹੋਏ ਨੇ ਜਿਹੜੇ ਆਹ ਲੜਕੀ ਬੈਠੀ ਦਿਖ ਰਹੀ ਹੋਣੀ ਹੈ ਤੁਹਾਨੂੰ ਇਹ ਸਾਡੇ ਬਲੌਕ ਕੋਟਕਪੂਰਾ ਦੇ ਪ੍ਰਧਾਨ ਦਾ ਪਰਿਵਾਰ ਹੈ ਉਹਦੇ ਬੱਚੇ ਨੇ। ਉਹ ਛੋਟਾ ਬੱਚਾ ਬੈਠਾ ਹੈ। ਜਿਹੜਾ ਸਬਜ਼ੀ ਤਿਆਰ ਕਰਨ ਦੇ ਲਈ ਗੰਡਿਆਂ ਦਾ ਕੰਮ ਕਰਦਾ ਹੈ। ਰਾਹ ਬੱਚੀ ਬੈਠੀ ਹੈ ਜਿਹੜੀ ਛੋਟੀ ਇਹ ਬੱਚੀ ਇਸ ਗੱਲ ਨੂੰ ਲੈ ਕੇ ਕਿ ਮੈਂ ਉੱਥੇ ਪੜ ਲਾਂਗੀ ਇਹ ਆਪਦੀ ਕਾਪੀ ਆਪਦੀ ਕਿਤਾਬਾਂ ਉਹਦਾ ਸਾਰਾ ਕੁਝ ਨਾਲ ਲੈ ਕੇ ਆਈ ਹੈ ਤੇ ਮੈਂ ਮੋਰਚੇ 'ਚ ਚੱਲਣਾ ਆਹ ਜਿਹੜੀ ਲੜਕੀ ਬੈਠੀ ਆ ਦੋਸਤੋ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਭਰਾਵੋ ਸਮਝੋ ਨਾ ਤਾਂ ਇਹ ਟੱਪਰੀ ਵਾਸਾਂ ਦੀ ਧੀ ਆ ਤੇ ਨਾ ਹੀ ਇਹ ਟੱਪਰੀ ਵਾਸਾਂ ਦੀ ਵਿਆਹੀ ਆ ਦੋਨੇ ਗੱਲਾਂ ਨੇ ਸਰਦਿਆਂ ਦੀ ਧੀ ਹੈ ਤੇ ਸਰਦੇ ਕਰਿਆਗੜਿਆਂ ਨੇ ਦੇਖਿਆ ਪਰ ਆ ਜਿਹੜੇ ਹਾਲਾਤਾਂ ਜੇ ਵੇਖੀ ਐ ਸੜਕ ਤੇ ਬੈਠ ਕੇ ਸਾਡੇ ਤੇ ਮੋਰਚੇ ਦੇ ਵਿੱਚ ਬੈਠੇ ਲੋਕਾਂ ਲਈ ਲੰਗਰ ਤਿਆਰ ਕਰ ਰਹੀ ਹੈ ਲੰਗਰ ਤਿਆਰ ਔਰ ਆਪਦੇ ਛੋਟੇ-ਛੋਟੇ ਬੱਚੇ ਉਹ ਬੱਚਾ ਸਾਹਮਣੇ ਬੈਠਾ ਜਿਦਾਂ ਗੁੜੀਆ ਬੈਠੀ ਐ ਇਹਨਾਂ ਨੂੰ ਨਾਲ ਲੈ ਕੇ ਇੱਥੇ ਨਾਲ ਉਹਨਾਂ ਨੂੰ ਆਪਦੀ ਗੁੱਤਲ ਚ ਲੈ ਕੇ ਨਾਲੇ ਪੜਾ ਰਹੀ ਹੈ ਨਾਲੇ ਉਹਨਾਂ ਨੂੰ ਸੇਵਾ ਦਾ ਬਲ ਸਕਾਰਿਆ ਤੇ ਨਾਲੇ ਆਪ ਸੇਵਾ ਕਰ ਰਹੀ ਹੈ ਤੋਂ ਮੇਰੀ ਬੇਨਤੀ ਆ ਤੇ ਮੋਰਚਾ ਇਹੋ ਜੀਆਂ ਰੂਹਾਂ ਇਹੋ ਜੀ ਸੋਚ ਵਾਲੇ ਪ੍ਰਾਣੀਆਂ ਦੀ ਸ਼ਕਤੀ ਦੇ ਨਾਲ ਮੋਰਚੇ ਜਿੱਤਦੇ ਹੁੰਦੇ ਨੇ ਤੇ ਬਹੁਤ ਸਾਰੀਆਂ ਰੂਹਾਂ ਇੱਥੇ ਮੋਰਚੇ ਤੇ ਇਹੋ ਜੀਆਂ ਬੈਠੀਆਂ ਨੇ ਜਿਹੜੀਆਂ ਜਸਦਨ ਦੇ ਆਏ ਨੇ ਉਸੇ ਦਿਨ ਤੋਂ ਅੱਜ ਤੱਕ ਮੋਰਚੇ ਤੋਂ ਐਬਸੈਂਟ ਨਹੀਂ ਹੋਏ ਲਗਾਤਾਰ ਬਿਠੇ ਸੋ ਜਿਹੜੇ ਇੰਨੇ ਲਗਾਓ ਨਾਲ ਬੈਠੇ ਨੇ ਇੰਨੀ ਸੋਚ ਨਾਲ ਬੈਠੇ ਨੇ ਇੰਨੀ ਸਮਝ ਬਣਾ ਕੇ ਬੈਠੇ ਨੇ ਤਾਂ ਇਹ ਦਾਅਵੇ ਨਾਲ ਗੱਲ ਹੈ ਕਿ ਅਕਾਲ ਪੁਰਖ ਵਾਹਿਗੁਰੂ ਕਿਸੇ ਦੀ ਦਿਰੜਤਾ ਦੇ ਸਾਹਮਣੇ ਡਰੇ ਰਾਜਾਂ ਦੇ ਸਾਹਮਣੇ ਕਦੇ ਉਹਨਾਂ ਦੀ ਮਿਹਨਤ ਨੂੰ ਅਜਾਇਆ ਨਹੀਂ ਜਾਣ ਦਿੰਦਾ ਉਹਨਾਂ ਦੀ ਮਿਹਨਤ ਨੂੰ ਇਹ ਫਲ ਮਿਲਣਾ ਫਲ ਪੈਣਾ ਫਲ ਪੈ ਵੀ ਰਿਹਾ ਹੈ ਤੁਸੀਂ ਦੇਖਿਆ ਜਿੱਦਾਂ ਵੋਟਾਂ ਦਾ ਐਲਾਨ ਹੋਇਆ ਸੀ ਸਾਨੂੰ ਬਹੁਤ ਕਹਿਣ ਲੱਗੇ ਸੀ ਕਿ ਇੱਥੇ ਹੁਣ ਬੈਠਣ ਦਾ ਕੀ ਫਾਇਦਾ ਬੜੇ ਬੁੱਧੀਜੀਵੀ ਕਹਿਣ ਲੱਗੇ ਸੀ ਇੱਥੇ ਹੁਣ ਬੈਠਣ ਦਾ ਕੀ ਫਾਇਦਾ ਹੁਣ ਤਾਂ ਜੀ ਚੱਕੋ ਸਮਾਨ ਘਰੇ ਚੱਲੋ ਬਹੁਤ ਟਾਈਮ ਲੱਗੂਗਾ ਜੀ ਲੇਕਿਨ ਇੱਥੇ ਲੱਗੇ ਹੋਏ ਮੋਰਚੇ ਨੇ ਹਰ ਇੱਕ ਪੋਲੀਟਿਕਲ ਪਾਰਟੀ ਨੂੰ ਸੋਚਣ ਲਈ ਮਜਬੂਰ ਕੀਤਾ ਹਰ ਇੱਕ ਨੂੰ ਮਜਬੂਰ ਕੀਤਾ ਕਿ ਕਿਸਾਨਾਂ ਦੇ ਮੁੱਦਿਆਂ ਨੂੰ ਆਪ ਦੇ ਚੋਣ ਮੈਨੀਫੈਸਟੋ ਤੇ ਲੈ ਕੇ ਆਵੇ ਤੇ ਅਜੰਡੇ ਤੇ ਲੈ ਕੇ ਆਵੇ ਤੁਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਵਿਰੋਧੀ ਧਿਰ ਨੇ ਪਾਰਲੀਮੈਂਟ ਦੇ ਵਿੱਚ ਤੁਹਾਡੇ ਕਿਸਾਨਾਂ ਦੇ ਮੁੱਦੇ ਚੁੱਕੇ ਨਹੀਂ ਜਿਹੜੀ ਤਾਕਤ ਸੀ ਜਿਹੜੀ ਬੀਜੇਪੀ ਲਾ ਜਿਹੜੇ ਸਾਡੀ ਸਰਕਾਰ ਜਿਹੜੇ ਨਰਿੰਦਰ ਮੋਦੀ ਜੀ ਸਾਡੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਤੇ ਮੌਜੂਦਾ ਪ੍ਰਧਾਨ ਮੰਤਰੀ ਇਹ ਕਹਿੰਦੀ ਸੀ ਪਾਰਟੀ ਕਿ ਅੱਪਕੀ ਬਾਅਦ 400 ਪਾਰ ਹਨ ਉਹਨਾਂ ਨੂੰ ਐਸ ਵਾਲੀ ਐਸ ਸਮੇਂ ਕਰੋੜੀਆਂ ਦੀ ਸਰਕਾਰ ਬਣਾਉਣੀ ਪੈ ਰਹੀ ਹੈ ਅਕਰੋੜੀਆਂ ਦੀ ਸਰਕਾਰ ਸੋ ਇਹ ਹਾਲਾਤ ਨੇ ਇਹ ਹਾਲਾਤ ਨੇ ਇੰਨਾ ਹਾਲਾਤਾਂ ਨੂੰ ਸਮਝੋ ਅੰਦੋਲਨ ਜਿੱਤ ਵੱਲ ਨੂੰ ਕਦਮ ਦਰ ਕਦਮ ਵਧ ਰਿਹਾ ਹੈ ਮੈਂ ਇੱਕ ਬੇਨਤੀ ਕਰਦਾ ਇਹ ਜ਼ਰੂਰ ਚਾਹੰਦੇ ਕਿ ਦੇਖਿਓ ਮੋਰਚਾ ਅੱਪਾ ਜਦੋਂ ਵੀ ਬਾਰਡਰ ਖੋਲਦੇ ਨੇ ਹਰਿਆਣਾ ਹਾਈ ਕੋਰਟ ਨੇ ਆਦੇਸ਼ ਦਿੱਤੇ ਨੇ ਸਰਕਾਰ ਨੂੰ ਹਰਿਆਣਾ ਗਵਰਨਮੈਂਟ ਨੂੰ ਇਸ ਤੋਂ ਬਾਅਦ ਉਹ ਸੁਪਰੀਮ ਕੋਰਟ ਗਏ ਨੇ ਜੇ ਉਹ ਸੁਪਰੀਮ ਕੋਰਟ ਗਏ ਆ ਉਹਨਾਂ ਦੀ ਹਰਿਆਣਾ ਗਵਰਨਮੈਂਟ ਦੀ ਨੀਅਤ ਸਪਸ਼ਟ ਹੁੰਦੀ ਆ ਮੈਂ ਸਾਰੇ ਵਪਾਰੀ ਵੀਰਾਂ ਨੂੰ ਹੁਣ ਬੇਨਤੀ ਕਰਦਾ ਹੁਣ ਆਉਣ ਮੈਦਾਨ 'ਚ ਜਾ ਰਖਲਾਓ ਨਾ ਹੁਣ ਦੇਵਨਾ ਹਰਿਆਣਾ ਗਵਰਨਮੈਂਟ ਦੇ ਖਿਲਾਫ ਇਕੱਠਾ ਦਿਓ ਹਰਿਆਣਾ ਗਵਰਨਮੈਂਟ ਦੇ ਖਿਲਾਫ ਧਰਨਾ ਪ੍ਰੋਟੈਸਟ ਕਰੋ ਅਜ ਵਕਤ ਹੈ ਨਾ ਸਪਸ਼ਟ ਹੋ ਗਿਆ ਕਲੀਅਰ ਹੋ ਗਿਆ ਕਿ ਕਿਸਾਨਾਂ ਨੇ ਬਾਰਡਰ ਨਹੀਂ ਰੋਕੇ ਹਰਿਆਣਾ ਗਵਰਨਮੈਂਟ ਨੇ ਰੋਕੇ ਸੀ ਸੁਪਰੀਮ ਕੋਰਟ ਨੇ ਵੀ ਟਿੱਪਣੀਆਂ ਕੀਤੀਆਂ ਕਿ ਤੁਸੀਂ ਹਾਈ ਕੋਰਟ ਦਾ ਫੈਸਲਾ ਮੰਨਣ ਤੋਂ ਕਿਉਂ ਪਹੁੰਚਦੇ ਹੋ ਸੋ ਮੇਰੀ ਗੱਲ ਬੇਨਤੀ ਹੈ ਭਰਾਵੋ ਉਮੀਦ ਹੈ ਕਿ ਸੁਪਰੀਮ ਕੋਰਟ ਵੀ ਇਸ ਫੈਸਲੇ ਨੂੰ ਐਗਜ਼ੀਟਿਵ ਰੱਖੇਗੀ ਔਰ ਇਹਨਾਂ ਨੂੰ ਬਾਰਡਰ ਖੋਲਨੇ ਪੈਣਗੇ ਔਰ ਆਪ ਸਭ ਨੂੰ ਮੇਰੀ ਬੇਨਤੀ ਹੈ ਜੇ ਘਰ ਪਾਏ ਹੋਏ ਨੇ ਆਓ ਫਟਾਫਟ ਆਪਦੇ ਘਰਾਂ ਨੂੰ ਸਮੇਟਿਏ ਆਓ ਫਟਾਫਟ ਜਿਹੜੀਆਂ ਟਰੈਕਟਰ ਟਰਾਲੀਆਂ ਦੀ ਘਾਟ ਨੂੰ ਪੂਰਾ ਕਰੀਏ ਉਹਨੂੰ ਪੂਰਾ ਕਰਦੇ ਹੋਏ ਇਸ ਮੋਰਚੇ ਨੂੰ ਮੁਰ ਦੁਬਾਰਾ ਪਹਿਲਾ ਵਾਲੇ ਜੋਬਨ ਦੇ ਵਿੱਚ ਲਿਆ ਕੇ ਜੇ ਦਿੱਲੀ ਦਾ ਪ੍ਰੋਗਰਾਮ ਬਣਦਾ ਹੈ ਸਰਕਾਰ ਬਾਰੀਕੜ ਖੋਲ੍ਹਦੀ ਹੈ ਤਾਂ ਫਿਰ ਆਪਾਂ ਦਿੱਲੀ ਜਾਣਾ ਹੈ ਇਸ ਲਈ ਤਿਆਰੀ ਕਰਕੇ ਆਓ ਮੈਂ ਫਿਰ ਦੁਬਾਰਾ ਦਿਖਾਣਾ ਚਾਹੁੰਗਾ ਇੱਕ ਬੇਟੀ ਜਿਹੜੀ ਇੱਥੇ ਜਿਹੜੀ ਇੱਥੇ ਮੈਂ ਜੇ ਕਹਾ ਗਲ ਦੁੱਖ ਹੁੰਦਾ ਗਲ ਭਰਦਾ ਹੈ ਕਿ ਟੱਪਰੀ ਵਾਸਾਂ ਦੀ ਤਰ੍ਹਾਂ ਸੜਕ ਤੇ ਬੈਠ ਕੇ ਸੰਗਤਾਂ ਦੇ ਵਾਸਤੇ ਲੰਗਰ ਤਿਆਰ ਕਰ ਰਹੀ ਹੈ ਇਹ ਵਿਚਾਰ ਹੈ ਸੋਚ ਹੈ ਇਹ ਉਹ ਸਮਝ ਤੋਂ ਨਿਕਲੀ ਗੱਲ ਹੈ ਜੇ ਜਿਹੜੀ ਸਮਝੇ ਮਹਿਸੂਸ ਕਰਦੀ ਹੈ ਕਿ ਆ ਬੱਚੇ ਉਹ ਬੱਚੇ ਤਾਂ ਜਾੜੇ ਮਫੂਜ ਰਹਿਣੇ ਨਹੀਂ ਤਾਂ ਜਾ ਕੇ ਇਹਨਾਂ ਦਾ ਭਵਿੱਖ ਬਣੇਗਾ ਜੇਕਰ ਅਸੀਂ ਸਾਰੇ ਇਕਜੁੱਟ ਹੋ ਕੇ ਲੜਾਂਗੇ ਤਾਂ ਸੋ ਉਸ ਲੜਾਈ ਦੇ ਲਈ ਜਿਸ ਤਰ੍ਹਾਂ ਇਹ ਪਰਿਵਾਰ ਦੇ ਬੱਚੇ ਖੜੇ ਨੇ ਆਓ ਸਾਰੇ ਜਾਣੇ ਹਮਲਾ ਮਾਰਗੇ ਸਾਡੀਆਂ ਧੀਆ ਸਾਡੀਆਂ ਭੈਣਾਂ ਸਾਡੇ ਛੋਟੇ ਛੋਟੇ ਬੱਚੇ ਆਓ ਮੈਦਾਨ ਦੇ ਵਿੱਚ ਮੈਦਾਨ ਜਿੱਤੀਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ